ਪਿੰਡ ਚੰਦਭਾਨ ਵਿਖੇ ਸਥਿਤੀ ਨੂੰ ਕੀਤਾ ਕੰਟਰੋਲ, ਪੁਲਿਸ ਨੇ ਕੱਢਿਆ ਫਲੈਗ ਮਾਰਚ, ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਕੀਤੀ ਗਈ ਅਪੀਲ। ਜਾਣਕਾਰੀ ਅਨੁਸਾਰ ਬੀਤੀ ਕੱਲ੍ਹ ਪਿੰਡ ਚੰਦਭਾਨ ਵਿਖੇ ਜੋ ਘਟਨਾਕ੍ਰਮ ਵਾਪਰਿਆ, ਉਸ ਨੂੰ ਲੈ ਕੇ ਅੱਜ ਜ਼ਿਲ੍ਹੇ ਦੇ ਐਸ ਪੀ ਜਸਮੀਤ ਸਿੰਘ ਅਤੇ ਸਮੁੱਚੀ ਹੀ ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਚੰਦਭਾਨ ਵਿਖੇ ਕੱਢਿਆ ਗਿਆ। ਇਸ ਤੋਂ ਬਾਅਦ ਫਲੈਗ ਮਾਰਚ ਤੋਂ ਬਾਅਦ ਵਿੱਚ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਐਸ ਪੀ ਜਸਮੀਤ ਸਿੰਘ ਵੱਲੋਂ ਅਪੀਲ ਵੀ ਕੀਤੀ ਗਈ ਅਤੇ ਨਾਲ ਹੀ ਉਹਨਾਂ ਦੱਸਿਆ ਕਿ ਜੋ ਇਸ ਦੇ ਵਿੱਚ ਦੋਸ਼ੀ ਸਨ, ਲਗਭਗ ਅਠੱਤੀ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਨੰਬਰ ਨੌਂ ਅਤੇ ਵੱਖ-ਵੱਖ ਧਾਰਾ ਤਹਿਤ ਦਰਜ ਕਰਕੇ ਥਾਣਾ ਜੈਤੋ ਵਿਖੇ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਵਿਅਕਤੀਆਂ ਦੇ ਲਗਭਗ ਅਠੱਤੀ ਦੇ ਕਰੀਬ ਹਨ, ਜੋ ਕਿ ਇਸ ਸਾਜ਼ਿਸ਼ ਦੇ ਵਿੱਚ ਸ਼ਾਮਲ ਸਨ ਅਤੇ ਮੁੱਖ ਸਾਜ਼ਿਸ਼ਕਰਤਾ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ।
ਇਹ ਜੀ ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ।
ਆਓ ਸੁਣਦੇ ਕੀ ਕਹਿਣਾ ਪ੍ਰੈਸ ਕਾਨਫਰੰਸ।
ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ। ਵਿੱਚ ਸਾਡੇ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਵੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਆ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ ਤੇ ਮੌਕੇ ਤੇ ਡਿਊਟੀ ਦੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਜੈਤੋ ਥਾਣੇ ਨੌਂ ਨੰਬਰ ਸਾਡੀ ਐਫ ਆਈ ਆਰ ਹੈਗੀ ਆ। ਤਕਰੀਬਨ ਇਕਤਾਲੀ ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ ਇੱਕ ਸੌ ਨੌਂ, ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਨੌਂ, ਤਿੰਨ ਸੌ ਚਾਰ, ਬਾਹਠ, ਤਿੰਨ ਸੌ ਚੌਵੀ, ਇੱਕ ਸੌ ਨੱਬੇ, ਹੈ ਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫ ਆਈ ਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ ਜੀ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸਐਚਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਆ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੂਸਰੇ ਮੁਲਾਜ਼ਮ ਜਿਹੜੇ ਹੈਗੇ ਉਹ ਹੋਏ।
ਸਰ, ਹੁਣ ਇਸ ਟਾਈਮ
ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ, ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੀ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਈਆ ਵੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਏ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ ਨੇ।
ਥੋੜ੍ਹੇ ਪਿੰਡ ਨਿਵਾਸੀਆਂ ਦੇ ਵੀ ਥੋੜ੍ਹਾ ਡਰ ਦਾ ਮਾਹੌਲ ਬਣਿਆ ਵਾ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ, ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ।
ਤੇ ਕੈਮਰਾ
ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਠੀਕ ਹੈ।